ਐਤਵਾਰ ਨੂੰ ਡੇਰਾ ਬਾਬਾ ਨਾਨਕ ਦੇ ਵਿੱਚ ਸੰਦੀਪ ਸਿੰਘ ਸ਼ੇਰਾ ਦਾ ਕਤਲ ਕਰ ਦਿੱਤਾ ਗਿਆ। ਇਹ ਸੰਦੀਪ ਸਿੰਘ ਸ਼ੇਰਾ, ਪੁਲਿਸ ਇਸ ਨੂੰ ਚੁੱਕ ਕੇ ਲੈ ਗਈ ਸੀਗੀ ਘਰੋਂ ਇਸ ਸੰਦਰਭ ਦੇ ਵਿੱਚ ਕਿ ਅਸੀਂ ਤੇਰੇ ਕੋਲੋਂ ਕੋਈ ਤਫਤੀਸ਼ ਕਰਨੀ ਆ। ਛੱਬੀ ਫਰਵਰੀ ਤੋਂ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ, ਇਸ ਕੋਲੋਂ ਤਫਤੀਸ਼ ਕਰ ਰਹੀ ਸੀ। ਕਦੀ ਇਹਨੂੰ ਲੈ ਜਾਂਦੇ ਸੀ, ਫਿਰ ਛੱਡ ਜਾਂਦੇ ਸੀ। ਪਰ ਬੀਤੇ ਐਤਵਾਰ ਜਦੋਂ ਪੁਲਿਸ ਇਹਦੇ ਘਰ ਇਹ ਇਤਲਾਹ ਕਰਦੀ ਹੈ ਕਿ ਸੰਦੀਪ ਸ਼ੇਰਾ ਦੀ ਲਾਸ਼ ਜਿਹੜੀ ਹੈ ਉਹ ਰਮਦਾਸ ਦੇ ਆ ਖੇਤਾਂ ਦੇ ਵਿੱਚ ਪਈ ਹੋਈ ਆ, ਉੱਥੋਂ ਜਾ ਕੇ ਤੁਸੀਂ ਲੈ ਲਓ। ਉਸ ਤੋਂ ਬਾਅਦ ਪਰਿਵਾਰ ਇਹ ਇਲਜ਼ਾਮ ਲਗਾ ਰਿਹਾ ਹੈ ਕਿ ਇਸ ਨੂੰ ਤਾਂ ਪੁਲਿਸ ਲੈ ਕੇ ਗਈ ਸੀ, ਇਹਦਾ ਕਤਲ ਕਿਵੇਂ ਹੋ ਸਕਦਾ? ਹੁਣ ਸੰਦੀਪ ਸ਼ੇਰਾ ਦੀ ਜਿਹੜੀ ਵਾਈਫ ਆ, ਉਹ ਬਾਰ-ਬਾਰ ਮੀਡੀਆ ਸਾਹਮਣੇ ਰੋ ਕੇ ਇਹੀ ਕਹਾਣੀ ਦੱਸ ਰਹੀ ਹੈ ਕਿ ਸੰਦੀਪ ਸ਼ੇਰਾ ਨੂੰ ਤਾਂ punjab police ਦੇ ਮੁਲਾਜ਼ਮ ਚੁੱਕ ਕੇ ਲੈ ਗਏ ਸੀਗੇ ਤੇ ਹੁਣ ਇਹਦਾ ਕਤਲ ਕਿੱਦਾਂ ਹੋ ਗਿਆ। ਦਰਅਸਲ ਇੱਕ ਫੇਸਬੁੱਕ ਪੋਸਟ ਸਾਹਮਣੇ ਆਈ ਹੈ, ਹੈਪੀ ਪੱਛੀਆਂ ਨਾਂ ਦੇ ਇੱਕ ਸ਼ਖਸ ਨੇ ਇਹ ਪੋਸਟ ਕੀਤੀ ਹੈ। ਪੱਛੀਆਂ ਪਿੰਡ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਪੈਂਦਾ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਹੈਪੀ ਪੱਛੀਆ, ਜਿਹਦਾ ਨਾਮ ਹਰਪ੍ਰੀਤ ਸਿੰਘ ਹੈ, ਇਹਦੇ ਸੰਬੰਧ ਵੀ ਗੈਂਗਸਟਰਸ ਦੇ ਨਾਲ ਹੈ। ਦੱਸਿਆ ਜਾ ਰਿਹਾ ਕਿ ਕਿਸੇ ਟਾਈਮ ਇਹ ਹੈਪੀ ਜਿਹੜਾ ਇਹ ਮਲੇਸ਼ੀਆ ਦੇ ਵਿੱਚ ਹੁੰਦਾ ਸੀ, ਅੱਜ ਕੱਲ ਜਰਮਨੀ 'ਚ ਹੈ, ਅਮਰੀਕਾ 'ਚ ਹੈ, ਇਟਲੀ 'ਚ ਹੈ, ਕਿੱਥੇ ਹੈ ਇਹਦੇ ਬਾਰੇ ਕੋਈ ਪਤਾ ਨਹੀਂ ਹੈ। ਪਰ ਇਸ ਕਤਲ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਹੈਪੀ ਪੱਛੀਆ ਨੇ ਲਈ ਹੈ। ਹੈਪੀ ਪੱਛੀਆ ਨੇ ਇੱਕ ਫੇਸਬੁੱਕ ਪੋਸਟ ਪਾਈ ਹੈ ਜੋ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਹੈਪੀ ਪੱਛੀਆ ਆਪਣੀ ਫੇਸਬੁੱਕ ਪੋਸਟ ਵਿੱਚ ਲਿਖਦਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਰਾਤ ਸਿੰਘਾਂ ਵੱਲੋਂ ਇੱਕ ਟਾਊਟ ਦਾ ਸੋਧਾ ਲਗਾਇਆ ਗਿਆ, ਜਿਸ ਦਾ ਨਾਮ ਸੰਦੀਪ ਸ਼ੇਰਾ, ਵਾਸੀ ਡੇਰਾ ਬਾਬਾ ਨਾਨਕ। ਇਹ ਟਾਊਟ ਐਨਆਈਏ ਦੇ ਮੁਖੀ ਦਿਨਕਰ ਗੁਪਤਾ ਅਤੇ ਐਸਐਸਪੀ ਸਤਿੰਦਰ ਪੁੱਤਰ ਸਰਵਣ ਘੋਟਣਾ ਲਈ ਕੰਮ ਕਰਦਾ ਸੀ। ਇਹ ਟਾਊਟ ਨੇ ਏਜੰਸੀਆਂ ਨੂੰ ਪਿਛਲੇ ਦਿਨਾਂ ਵਿੱਚ ਬਹੁਤ ਕੰਮ ਦਿੱਤੇ, ਜਿਨ੍ਹਾਂ ਵਿੱਚ ਇੱਕ ਜਨਵਰੀ ਵੀਹ ਸੌ ਚੌਵੀ ਨੂੰ ਡੇਰਾ ਬਾਬਾ ਨਾਨਕ ਦੇ ਹਰਦੀਪ ਚਾਵਲਾ, ਜੋ ਵੀ ਇੱਕ ਟਾਊਟ ਸੀ, ਉਸ ਦਾ ਸੋਧਾ ਸਾਡੇ ਵੀਰਾਂ ਵੱਲੋਂ ਲਗਾਇਆ ਗਿਆ। ਇਸ ਕੇਸ ਵਿੱਚ ਲੋੜੀਂਦਾ ਜੋ ਆਪਣੇ ਵੀਰ ਸੀ, ਇਸ ਸੰਦੀਪ ਸ਼ੇਰੇ ਨੇ ਉਹਨਾਂ ਵੀਰਾਂ ਦੀ ਮੁਖਬਰੀ ਕੀਤੀ ਸੀ। ਹੋਰ ਵੀ ਕਈ ਕੰਮ ਇਸ ਨੇ ਪਿਛਲੇ ਦਿਨਾਂ ਵਿੱਚ ਭਾਰਤੀ ਏਜੰਸੀਆਂ ਨੂੰ ਦਿੱਤੇ ਸੀ, ਜਿਨ੍ਹਾਂ ਵੀਰਾਂ ਦਾ ਵੇਰਵਾ ਅਦਾਲਤ 'ਚ ਕੇਸ ਹਨ ਕਰਕੇ ਅਸੀਂ ਦੇ ਰਹੇ ਹਾਂ। ਇਸ ਦੀ ਜ਼ਿੰਮੇਵਾਰੀ ਮੈਂ ਯਾਨੀ ਹੈਪੀ ਪੱਛੀਆ ਚੁੱਕਦਾ ਹਾਂ। ਗੋਲੀ ਚੱਲਦੀ ਰਹੇਗੀ, ਟੌਟ ਸੋਧੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਸ ਪੋਸਟ ਤੋਂ ਐਦਾਂ ਲੱਗਦਾ ਹੈ ਕਿ ਜਿੱਦਾਂ ਹੈਪੀ ਪੱਛੀਆ ਜਾਂ ਇਹਨਾਂ ਦਾ ਜਿਹੜਾ ਨੈਟਵਰਕ ਹੈ ਉਹ ਪੂਰੇ ਪੰਜਾਬ ਦੇ ਵਿੱਚ ਸਰਗਰਮ ਹੈ। ਉਹਨਾਂ ਨੇ ਨਜ਼ਰ ਰੱਖੀ ਹੋਈ ਆ ਕਿ ਕਿਹੜੇ ਸ਼ਖਸ ਉਹਨਾਂ ਦੇ ਖਿਲਾਫ ਚੱਲ ਰਹੇ ਆ। ਹਾਲਾਂਕਿ ਇਹ ਹੈਪੀ ਪੱਛੀਆ ਕਿਹੜੇ ਗੈਂਗ ਦੇ ਨਾਲ ਸੰਬੰਧਿਤ ਹੈ, ਕਿਹਦੇ ਨਾਲ ਇਹਦੇ ਸੰਬੰਧ ਆ, ਕਿਹੜੇ ਗੈਂਗ ਲਈ ਇਹ ਕੰਮ ਕਰਦਾ, ਇਹਦੇ ਬਾਰੇ ਤਾਂ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ। ਪਰ ਇੰਨਾ ਪਤਾ ਲੱਗਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਅੰਮ੍ਰਿਤਸਰ ਪੁਲਿਸ ਵੱਲੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਹਥਿਆਰ ਬਰਾਮਦ ਕੀਤੇ ਗਏ ਸੀ, ਉਸ ਵਕਤ ਵੀ ਇਹਦਾ ਨਾਮ ਜਿਹੜਾ ਇਸ ਕੇਸ ਦੇ ਨਾਲ ਜੁੜਿਆ ਗਿਆ ਸੀਗਾ। ਹੁਣ ਹੈਪੀ ਪੱਛੀਆ ਵਿਦੇਸ਼ ਤੋਂ ਬੈਠ ਕੇ ਆਪਣੇ ਜਿਹੜੇ ਕੰਮ ਆ ਉਹਨਾਂ ਨੂੰ ਅੰਜਾਮ ਦੇ ਰਿਹਾ। ਕਿਹੜੇ ਬੰਦੇ ਹੈਪੀ ਪੱਛੀਆ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਆ, ਇਹ ਇੱਕ ਤਫਤੀਸ਼ ਦਾ ਵਿਸ਼ਾ। ਪਰ ਜਿਹੜਾ ਸੰਦੀਪ ਸ਼ੇਰਾ, ਦੱਸਿਆ ਜਾ ਰਿਹਾ ਹੈ ਹੈਪੀ ਪੱਛੀਏ ਵੱਲੋਂ, ਜਿੱਦਾਂ ਇਹਨੇ ਫੇਸਬੁੱਕ ਪੋਸਟ ਦੇ ਵਿੱਚ ਵੀ ਲਿਖਿਆ ਕਿ ਇਹ ਇੱਕ ਟਾਊਟ ਸੀਗਾ, ਇਹ ਪੁਲਿਸ ਨੂੰ ਸਾਡੇ ਬੰਦਿਆਂ ਦੀ ਮੁਖਬਰੀ ਕਰਦਾ ਸੀਗਾ। ਔਰ ਇਸ ਪੋਸਟ ਦੇ ਵਿੱਚ ਐਂਡ ਦੇ ਵਿੱਚ ਹੈਸ਼ਟੈਗ ਦੇ ਵਿੱਚ ਵਧਾਵਾ ਸਿੰਘ ਬੱਬਰ ਦਾ ਜ਼ਿਕਰ ਵੀ ਕੀਤਾ ਗਿਆ। ਇੱਧਰ ਜ਼ਿਕਰਯੋਗ ਇਹ ਵੀ ਹੈ ਕਿ ਲੰਘੇ ਹਫਤੇ ਬਲਾਚੌਰ ਦੇ ਮਹਿਤਪੁਰ ਉਦਲਾਣੀ ਪਿੰਡ ਦੇ ਵਿੱਚ ਵੀ ਰਤਨਦੀਪ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ। ਮਹਿਤਪੁਰ ਉਲੱਦਣੀ ਪਿੰਡ ਦੇ ਵਿੱਚ ਜਦੋਂ ਰਤਨਦੀਪ ਦਾ ਕਤਲ ਕੀਤਾ ਗਿਆ ਤਾਂ ਉਦੋਂ ਵੀ ਇਹੀ ਗੱਲ ਸਾਹਮਣੇ ਨਿਕਲ ਕੇ ਆਈ ਸੀ ਕਿ ਰਤਨਦੀਪ ਜਿਹੜਾ ਕਿਸੇ ਵੇਲੇ ਇਹ ਖਾਲਿਸਤਾਨੀ ਜਥੇਬੰਦੀਆਂ ਨਾਲ ਜੁੜਿਆ ਹੋਇਆ ਸੀਗਾ ਤੇ ਅੱਜਕੱਲ ਇਹ ਮੁਖਬਰ ਬਣ ਗਿਆ ਸੀ। ਇਸੇ ਤਰਜ਼ ਦੇ ਉੱਤੇ ਸੰਦੀਪ ਸ਼ੇਰੇ ਦਾ ਵੀ ਕਤਲ ਕਰ ਦਿੱਤਾ ਗਿਆ ਕਿ ਸੰਦੀਪ ਸ਼ੇਰਾ ਜਿਹੜਾ ਇਹ ਪੁਲਿਸ ਨੂੰ ਮੁਖਬਰੀ ਕਰ ਰਿਹਾ ਸੀ, ਸਾਡੇ ਬੰਦਿਆਂ ਨੂੰ ਪੁਲਿਸ ਜਿਹੜੀ ਆ ਉਹ ਟਾਰਗੇਟ ਤੇ ਲੈ ਰਹੀ ਸੀ, ਇਸੇ ਕਰਕੇ ਸੰਦੀਪ ਸ਼ੇਰਾ ਦਾ ਜਿਹੜਾ ਉਹ ਸੋਧਾ ਲਗਾ ਦਿੱਤਾ ਗਿਆ। ਪਰ ਸੰਦੀਪ ਦੀ ਪਤਨੀ ਜੋ ਗੱਲ ਮੀਡੀਆ ਸਾਹਮਣੇ ਕਹਿ ਰਹੀ ਹੈ ਉਹ ਉਲਟ ਹੈ। ਉਹ ਕਹਿ ਰਹੀ ਹੈ ਕਿ ਪੁਲਿਸ ਛੱਬੀ ਫਰਵਰੀ ਤੋਂ ਲਗਾਤਾਰ ਸੰਦੀਪ ਨੂੰ ਪੁੱਛਗਿੱਛ ਵਾਸਤੇ ਲੈ ਕੇ ਜਾ ਰਹੀ ਸੀ, ਆਫ ਐਂਡ ਔਨ ਇਹਨੂੰ ਲੈ ਜਾਂਦੇ ਸੀ, ਇਹਨੂੰ ਛੱਡ ਜਾਂਦੇ ਸੀਗੇ ਤੇ ਆਖਰਕਾਰ ਜਦੋਂ ਸੰਦੀਪ ਦੇ ਨਾਲ ਉਹਦੀ ਅਖੀਰਲੀ ਵਾਰੀ ਗੱਲ ਹੁੰਦੀ ਆ ਤਾਂ ਸੰਦੀਪ ਆਪਣੀ ਵਾਈਫ ਨੂੰ ਇੰਨੀ ਗੱਲ ਕਹਿੰਦਾ ਕਿ ਹੁਣ ਤੁਸੀਂ ਮੈਨੂੰ ਫੋਨ ਨਾ ਕਰਿਓ, ਜੇ ਕਿਤੇ ਮੇਰੇ ਫੋਨ ਦੀ ਬੈਲ ਵੱਜ ਗਈ ਤਾਂ ਇਹ ਮੇਰੇ ਲਈ ਔਖਾ ਹੋ ਜਾਵੇਗਾ, ਮੇਰੇ ਲਈ ਖਤਰਾ ਵੱਧ ਜਾਣਾ। ਤੇ ਆਖਰਕਾਰ ਸੰਦੀਪ ਦਾ ਜਿਹੜਾ ਐਤਵਾਰ ਨੂੰ ਮਰਡਰ ਹੋ ਜਾਂਦਾ। ਹੁਣ ਇਹਦਾ ਮਰਡਰ ਐਤਵਾਰ ਹੋਇਆ ਜਾਂ ਸ਼ਨੀਵਾਰ ਹੋਇਆ ਇਹਦੇ ਬਾਰੇ ਤਾਂ ਨਹੀਂ ਪਤਾ, ਪਰ ਪੁਲਿਸ ਨੇ ਜਿਹੜੀ ਪਰਿਵਾਰ ਨੂੰ ਇਤਲਾਹ ਦਿੱਤੀ ਹੈ ਕਿ ਸੰਦੀਪ ਦੀ ਡੈੱਡ ਬੋਡੀ ਜਿਹੜੀ ਆ ਉਹ ਰਮਦਾਸ 'ਚ ਪਈ ਹੋਈ ਆ, ਤੁਸੀਂ ਕਲੇਮ ਕਰ ਲਓ, ਜਾ ਕੇ ਲੈ ਲਓ। ਸੋ ਕਿਤੇ ਨਾ ਕਿਤੇ ਬੜੇ ਵੱਡੇ ਸਵਾਲ ਜਿਹੜੇ ਆ ਇਹ ਖੜੇ ਹੁੰਦੇ ਆ ਕਿ ਸੰਦੀਪ ਦਾ ਮਰਡਰ ਜਿਹੜਾ ਉਹ ਵਿਦੇਸ਼ ਤੋਂ ਬੈਠੇ ਗੈਂਗਸਟਰ ਹੈਪੀ ਪੱਛੀਆ ਨੇ ਕਰਾਇਆ, ਕਿਹਨਾਂ ਨੇ ਕੀਤਾ, ਕਿਹੜੇ ਲੋਕ ਸੀ ਜਿਹੜੇ ਸੰਦੀਪ ਦਾ ਮਰਡਰ ਕਰ ਗਏ। ਸੋ ਜਿੱਥੇ ਪੁਲਿਸ ਇਸ ਵੇਲੇ ਪੂਰੀ ਜਦੋਜਹਿਦ ਕਰ ਰਹੀ ਹੈ ਕਿ ਇਹਨਾਂ ਗੈਂਗਸਟਰਸ ਨੂੰ ਫੜਿਆ ਜਾਵੇ, ਇਹਨਾਂ ਦੇ ਜਿਹੜੇ ਮਨਸੂਬੇ ਆ ਉਹਨਾਂ ਨੂੰ ਨਾਕਾਮ ਕੀਤਾ ਜਾਵੇ, ਪਰ ਗੈਂਗਸਟਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਆ ਉਹਨਾਂ ਦੇ ਜਿਹੜੇ ਕਾਰਕੁਨ ਆ ਉਹ ਪੂਰੇ ਸਰਗਰਮ ਆ। ਉਹ ਉੱਥੋਂ ਫੋਨ ਤੇ ਉਹਨਾਂ ਨੂੰ ਇਤਲਾਹ ਕਰਦੇ ਆ, ਫੋਨ ਦੇ ਉੱਤੇ ਉਹਨਾਂ ਨੂੰ ਕਮਾਂਡ ਦਿੰਦੇ ਆ, ਆਰਡਰ ਦਿੰਦੇ ਆ ਤੇ ਉਹਨਾਂ ਦੇ ਜਿਹੜੇ ਸ਼ੂਟਰਸ ਆ, ਉਹਨਾਂ ਦੇ ਜਿਹੜੇ ਗੈਂਗ ਦੇ ਮੈਂਬਰਸ ਆ ਉਹ ਪੰਜਾਬ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਆ। ਔਰ ਜਿੱਦਾਂ ਕਿ ਆਪਾਂ ਦੇਖ ਸਕਦੇ ਆ ਕਿ ਰਤਨਦੀਪ ਜਿਹਦਾ ਕਤਲ ਮਹਿਤਪੁਰ ਦੇ ਉਲੱਦਣੀ ਪਿੰਡ ਦੇ ਵਿੱਚ ਕੀਤਾ ਗਿਆ ਤੇ ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜਾ ਸੰਦੀਪ ਸਿੰਘ ਸ਼ੇਰੇ ਦਾ ਕਤਲ ਕਰ ਦਿੱਤਾ ਗਿਆ, ਦੱਸਿਆ ਜਾ ਰਿਹਾ ਹੈ ਹੈਪੀ ਪੱਛੀਆ ਵੱਲੋਂ ਜਿਹੜਾ ਇਹ ਜ਼ਿੰਮੇਵਾਰੀ ਲੈ ਰਿਹਾ। ਹਾਲਾਂਕਿ ਇਹਦੀ ਫੇਸਬੁੱਕ ਪੋਸਟ ਸਹੀ ਹੈ ਜਾਂ ਗਲਤ ਹੈ ਇਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ ਕਿ ਇਹ ਇਹਦਾ ਅਫੀਸ਼ੀਅਲ ਅਕਾਊਂਟ ਹੈ, ਪਰ ਇਹਨੇ ਫੇਸਬੁੱਕ ਪੋਸਟ ਪਾ ਕੇ ਇਹ ਜ਼ਿੰਮੇਵਾਰੀ ਲਈ ਹੈ ਕਿ ਜਿਹੜਾ ਸੰਦੀਪ ਸਿੰਘ ਸ਼ੇਰੇ ਦਾ ਕਤਲ ਕੀਤਾ ਗਿਆ ਉਹ ਸਾਡੇ ਗੈਂਗ ਵੱਲੋਂ ਜਾਂ ਮੇਰੇ ਇਸ਼ਾਰੇ ਤੇ ਕੀਤਾ ਗਿਆ।
ਕੀ ਗੱਲਬਾਤ ਹੋਈ ਹੈ, ਤੁਹਾਡੇ ਕੀ ਲੱਗਦੇ?
ਸੰਦੀਪ ਸਿੰਘ ਮੇਰੇ ਹਸਬੈਂਡ ਹੀ। ਉਹਨਾਂ ਨੂੰ ਨਾ ਜਿਹੜੇ ਇੰਸਪੈਕਟਰ ਹੀ ਅਮਨਦੀਪ ਸਿੰਘ ਸਿਵਲ ਵਰਦੀ ਚ ਆਉਂਦੇ ਸੀ, ਮੈਨੂੰ ਨਹੀਂ ਪਤਾ ਹੁਣ ਉਹ ਸੀਆਈ ਸਟਾਫ ਹੀ ਕਿ ਦੂਸਰੇ ਹੀ, ਪਰ ਆਉਂਦੇ ਸਾਡੇ ਘਰ ਸਿਵਲ ਵਰਦੀ ਚ ਹੀ। ਇਹਨਾਂ ਦੇ ਕੋਈ ਮੇਰੇ ਹਸਬੈਂਡ ਦਾ ਕੋਈ ਦੋਸਤ ਹੀ, ਉਹਨਾਂ ਦਾ ਕੋਈ ਚੱਕਰ ਪਿਆ ਸੀ ਅਹ ਜਾਲੀ ਕਰੰਸੀ ਦਾ ਕੋਈ ਪਿਆ ਸੀ ਤੇ ਉਥੋਂ ਅੰਮ੍ਰਿਤਸਰ ਪੁਲਿਸ ਨੇ ਉਹਨਾਂ ਨੂੰ ਫੜਿਆ ਸੀ। ਉਹਦੇ 'ਚ ਕਿਤੇ ਝੂਠਾ ਉਹ ਮੁੰਡੇ ਨੇ ਆਪਣੇ ਬਚਣ ਵਾਸਤੇ ਇਹਦਾ ਨਾਂ ਵੀ ਵਿੱਚ ਲੈ ਲਿਆ ਤੇ ਇਹਨੂੰ ਜੇ ਲੈ ਕੇ ਗਏ ਤੇ ਐਫ ਆਈ ਆਰ ਕਰ ਦਿੰਦੇ। ਇਹਨਾਂ ਨੇ ਐਫ ਆਈ ਆਰ ਨਹੀਂ ਕੀਤੀ। ਇਹਨਾਂ ਨੇ ਇੱਕ ਮਹੀਨੇ ਤੋਂ ਛੱਬੀ ਤਰੀਕ ਨੂੰ ਫਰਵਰੀ ਨੂੰ ਇਹ ਲੈ ਕੇ ਗਏ, ਘਰੋਂ ਲੈ ਕੇ ਗਏ। ਚਾਰ ਮੁਲਾਜ਼ਮ ਆਏ ਸੀ, ਉਹਨਾਂ 'ਚ ਇੱਕ ਖੁਸ਼ਪ੍ਰੀਤ ਭਾਜੀ ਸੀ, ਇੱਕ ਪਤਾ ਨਹੀਂ ਦੋਵਾਂ ਦਾ ਮੈਨੂੰ ਨਾਂ ਨਹੀਂ ਪਤਾ, ਇੱਕ ਸਰ ਸਰਦਾਰ ਸੀ ਤੇ ਦੋ ਇੱਕ ਹੋਰ ਹੀ ਉਹਨਾਂ ਦੇ ਨਾਲ। ਇਹ ਚਾਰੇ ਜਣੇ ਆਏ ਸੀ। ਚਾਰੇ ਜਣੇ ਆ ਕੇ ਇਹਨਾਂ ਨੂੰ ਸਾਢੇ ਚਾਰ ਪੌਣੇ ਪੰਜ ਦੇ ਕਰੀਬ ਜਿਹੜੀ ਆ ਛੱਬੀ ਫਰਵਰੀ ਨੂੰ ਘਰੋਂ ਲੈ ਗਏ ਸੀ ਤੇ ਸਤਾਈ ਫਰਵਰੀ ਨੂੰ ਮੇਰੀ ਐਨੀਵਰਸਰੀ ਸੀ ਤੇ ਮੈਂ ਕਿਹਾ ਸੀ ਕਿ ਭਾਜੀ ਇਹ
Subscribe to One India channel and never miss an update.